ਲੋਕਾਂ ਦਾ ਰੱਬ।
ਮਾਂ ਨੇ ਆਪਣੀ ਧੀ ਨੂੰ 7 ਸਾਲਾਂ ਬਾਅਦ ਗਲੇ ਲਾਇਆ। ਇਹ ਵੀਡੀਓ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਧੀ ਕੈਨੇਡਾ ਤੋਂ 7 ਸਾਲਾਂ ਬਾਅਦ ਅੱਧੀ ਰਾਤ ਨੂੰ ਆਉਂਦੀ ਹੈ ਤਾਂ ਦੇਖੋ ਕਿਵੇਂ ਮਾਂ ਭੱਜ ਕੇ ਆਪਣੀ ਧੀ ਦਾ ਸਵਾਗਤ ਤੇਲ ਚੋ ਕੇ ਕਰਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਨੂੰ ਜਿੱਥੇ ਜੰਮੇ ਉਹ ਥਾਂ ਦਾ ਨਾ ਵੇ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ।